ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੀ ਸਫਲਤਾ ਵਾਸਤੇ ਸਿੱਖ ਸਦਭਾਵਨਾ ਦਲ ਦੇ ਮੁੱਖ ਦਫ਼ਤਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਭਾਈ ਬਚਿੱਤਰ ਸਿੰਘ ਪ੍ਰਧਾਨ ਸਾਡੇ ਪੰਜਾਬ ਇਕਾਈ ਦੇ, ਭਾਈ ਗੁਰਮੀਤ ਸਿੰਘ ਥੋਹੀ ਕਾਰਜਕਾਰੀ ਸੇਵਾਦਾਰ, ਸਮੂਹ ਸਾਡੀ ਟੀਮ ਪੰਜਾਬ ਇਕਾਈ ਦੇ ਜ਼ਿਲ੍ਹਾ ਜਥੇਦਾਰ ਸਾਹਿਬਾਨਾਂ ਦੀ ਇਕੱਤਰਤਾ ਅੱਜ ਦਸ ਵਿਸਾਖ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਕੀਤੀ ਗਈ, ਜਿਸ ਦਾ ਮੁੱਖ ਮਕਸਦ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਨਸਾਫ। ਇਨਸਾਫ ਲੈਣ ਵਾਸਤੇ ਅਸੀਂ ਅਦਾਲਤਾਂ 'ਚ ਗਏ, ਪ੍ਰਸ਼ਾਸਨ ਕੋਲੇ ਗਏ, ਸਰਕਾਰਾਂ ਕੋਲੇ ਗਏ, ਸਰਕਾਰਾਂ ਬਦਲੀਆਂ, ਪ੍ਰਸ਼ਾਸਨ ਅਫਸਰ ਬਦਲੇ, ਅਦਾਲਤਾਂ ਦੇ ਜੱਜ ਤੱਕ ਬਦਲ ਗਏ, ਪਰ ਸਾਡੇ ਇਸ ਇਨਸਾਫ ਦੇ ਲਈ ਕਿਸੇ ਨੇ ਕੁਝ ਵੀ ਅੱਜ ਤੱਕ ਇਹ ਨਹੀਂ ਕੀਤਾ ਜਿਹਨੂੰ ਅਸੀਂ ਕੋਈ ਬਦਲਾਅ ਦਾ ਰੂਪ ਵੇਖ ਕੇ ਕਹਿ ਸਕੀਏ। ਸੋ ਇਨਸਾਫ ਵਾਸਤੇ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਅਸੀਂ ਵੱਖ-ਵੱਖ ਜ਼ਿਲ੍ਹਾ ਜਥੇਦਾਰਾਂ ਦੀਆਂ ਡਿਊਟੀਆਂ ਲਾਈਆਂ, ਸੇਵਾਵਾਂ ਲਾਈਆਂ ਕਿ ਸਾਡੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਜਾ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਕਿ ਦੋ ਹਜ਼ਾਰ ਚੌਵੀ ਨੂੰ ਅੱਜ ਆਪਾਂ ਇਨਸਾਫ ਲੈਣਾ ਹੈ ਕਿ ਜਿਹੜੇ ਸਿਆਸੀ ਲੋਕ, ਲੀਡਰ ਗੁਰੂ ਗ੍ਰੰਥ ਸਾਹਿਬ ਜੀ ਪਰਥਾਏ ਜਾਂ ਸਾਡੇ ਪੰਜਾਬ ਦੇ ਮੁੱਦਿਆਂ ਲਈ ਇਨਸਾਫ ਨਹੀਂ ਕਰ ਸਕੇ, ਉਹ ਪੰਜਾਬ ਦੇ ਹਿਤੈਸ਼ੀ ਨਹੀਂ ਹੋ ਸਕਦੇ। ਇਸ ਲਈ ਅਸੀਂ ਪਿੰਡੋਂ ਪਿੰਡ ਜਾਗਰੂਕ ਕਰਨ ਲਈ ਅੱਜ ਇਕੱਤਰਤਾ ਕੀਤੀ ਗਈ। ਵੱਖ-ਵੱਖ ਜ਼ਿਲ੍ਹਾ ਜਥੇਦਾਰ ਸਾਹਿਬਾਨਾਂ ਦੀਆਂ ਸੇਵਾਵਾਂ ਲਾਈਆਂ ਗਈਆਂ। ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਨੇਪਰੇ ਚਾੜਿਆ ਜਾ ਸਕੇ ਤਾਂ ਕਿ ਪੰਜਾਬ ਵਿੱਚ ਬਦਲਾਅ ਦਾ ਬਦਲ ਦਿੱਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।